ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਟੌਹਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮਿਤੀ 12/11/2025, ਯਾਨੀ ਕਿ 12 ਨਵੰਬਰ 2025 ਨੂੰ ਬੁੱਧਵਾਰ ਦਿਨ ਨੂੰ ਅਸੀਂ ਕਰਨ ਗਏ ਚੁਪਹਿਰਾ ਸਾਹਿਬ ਲੁਧਿਆਣਾ ਮਾਡਲ ਟਾਊਨ ਐਕਸਟੈਂਸ਼ਨ ਵਿਖੇ। ਤੇ ਇਹ ਮਾਰਨਿੰਗ ਦਾ ਟਾਈਮ ਹੈ ਜੀ। ਤੇ ਮੈਂ ਪਹੁੰਚ ਗਈ 9:30, 9:45 ਦੇ ਵਜੇ ਕਰੀਬ। ਤੇ ਇੱਥੇ ਮਹਾਰਾਜ ਦਾ ਸੁੱਖ ਆਸਣ ਲੈ ਕੇ ਆ ਰਹੇ ਸੀ। ਤੇ ਮੈਂ ਬਹੁਤੀ ਗੱਲ ਨਾ ਕਰਦੀ ਹੋਈ, ਠੀਕ ਹੈ, ਆਪਾਂ ਸਿੱਧਾ ਵਲੋਗ 'ਤੇ ਚੱਲਦੇ ਹਾਂ। ਤੁਸੀਂ ਫਿਰ ਪਾਠ ਆਪਾਂ ਸਰਵਣ ਕਰਦੇ ਹਾਂ। ਤੇ ਅੱਜ ਤਾਂ ਬਹੁਤ ਖਾਸ ਦਿਨ ਸੀ। ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਸੀ ਤੇ ਨਾਲ ਸੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦਾ ਸ਼ਹੀਦੀ ਪੁਰਬ। ਠੀਕ ਹੈ ਜੀ। ਤੇ ਆਪਾਂ ਮਤਲਬ ਕਿ ਟਾਈਮ ਨਹੀਂ ਲੱਗਿਆ, ਯਾਨੀ ਕਿ ਰਸ਼ ਘੱਟ ਸੀ ਤੇ ਅੰਦਰ ਐਂਟਰ ਹੋ ਗਏ, ਮੱਥਾ ਟੇਕ ਲਿਆ ਸੀ। ਹੁਣ ਆਪਾਂ ਜੋਤ ਦਾ ਮੱਥਾ ਟੇਕਣਾ ਸੀ ਤੇ ਮੈਂ ਲਾਈਨ 'ਚ ਲੱਗੀ ਹੋਈ ਸੀ। ਤੇ ਕਰੋ ਦਰਸ਼ਨ ਜੀ ਮਹਾਰਾਜ ਸਰੂਪ ਜੀ ਦੇ ਤੇ ਖੁਸ਼ੀਆਂ ਪ੍ਰਾਪਤ ਕਰੋ। ਪਰਮਾਤਮਾ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ, ਜੋ ਵੀ ਦੁੱਖ ਰੋਗ ਕਸ਼ਟ ਹੈ ਸਭਨਾਂ ਦੇ ਦੂਰ ਕਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿੱਥੇ ਖੜ੍ਹ ਗਿਆ ਦੁੱਖ ਅੜ ਗਿਆ, ਦੁੱਖ ਕੱਟ ਵੀ ਗਿਆ। ਪਰਮਾਤਮਾ ਮਿਹਰ ਕਰੇ ਸਾਰਿਆਂ 'ਤੇ। ਆਪਾਂ ਕਹਿੰਦੇ ਸਾਰੇ ਦੁਖੀ ਆਉਂਦੇ ਆ, ਕੋਈ ਇੱਦਾਂ ਨਹੀਂ ਆਉਂਦਾ। ਸੁਖੀ ਬੰਦਾ ਤਾਂ ਕੋਈ ਆਉਂਦਾ ਹੀ ਨਹੀਂ ਵੈਸੇ ਵੀ, ਚਲੋ ਮੱਥਾ ਟੇਕ ਕੇ, ਦੁਖੀ ਬੰਦੇ ਬਹੁਤ ਆਉਂਦੇ ਆ। ਤੇ ਫਿਰ ਆਪਾਂ ਆ ਗਏ ਮੱਥਾ ਟੇਕ ਕੇ ਬਾਹਰ। ਉੱਥੇ ਦੀਵਾਨ ਸਜੇ ਸੀ ਬਾਹਰ, ਤੇ ਬਾਹਰ ਦੀਵਾਨ ਸਜੇ ਸੀ ਅੱਜ ਸਪੈਸ਼ਲ ਆਹ ਸ਼ਹੀਦੀ ਪੁਰਬ ਕਰਕੇ, ਤੇ ਡੈਕੋਰੇਸ਼ਨ ਦਾ ਕੰਮ ਚੱਲ ਰਿਹਾ ਸੀ। ਆਹ ਦੇਖੋ ਸਾਰੇ ਨੇ ਸਪੌਂਜ ਦੇ ਉੱਤੇ ਨਾ ਫੁੱਲਾਂ ਦਾ ਕਿੱਦਾਂ ਡੈਕੋਰੇਸ਼ਨ ਕਿੰਨੀ ਸੋਹਣੀ ਸੋਹਣੀ ਕਰਕੇ ਲਗਾ ਰਹੇ ਨੇ। ਤੇ ਆਪਾਂ ਵੀ ਦੀਵਾਨ 'ਤੇ ਆਏ, ਮੱਥਾ ਟੇਕਿਆ ਤੇ ਮੈਨੂੰ ਵਧੀਆ ਲੱਗਿਆ। ਤੇ ਮੈਂ ਬਾਬਾ ਜੀ ਨੂੰ ਪੁੱਛ ਕੇ ਮੈਂ ਕਿਹਾ ਵਲੋਗ ਬਣਾਉਣਾ, ਕਹਿੰਦੇ ਕੋਈ ਨਹੀਂ ਬੇਟਾ ਜੀ ਬਣਾ ਲਓ। ਤੇ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ ਦੀਵਾਨ, ਰੈੱਡ ਰੈੱਡ ਫਲਾਵਰ, ਰੋਜ਼ ਰੋਜ਼ ਵਿੱਚ ਵਾਈਟ ਫਲਾਵਰ ਨਾਲ ਖੰਡਾ ਕਿਰਪਾਨ ਬਣਾਇਆ ਹੋਇਆ। ਤੇ ਮਹਾਰਾਜ ਸਰੂਪ ਆ, ਕਰੋ ਦਰਸ਼ਨ ਜੀ ਸਾਰੇ ਜਾਣੇ ਤੇ ਨਿਹਾਲ ਹੋ ਜਾਓ। ਬਹੁਤ ਵਧੀਆ ਸੀਗਾ, ਯਾਨੀ ਕਿ ਬਹੁਤ ਵਧੀਆ ਲੱਗ ਰਿਹਾ ਸੀਗਾ, ਬਸ ਜਿੱਦਾਂ ਨਾ ਬਿਰਤੀ ਜਿਹੀ ਲੱਗ ਜਾਂਦੀ ਹੈ। ਤੇ ਐ ਖੁਸ਼ਬੂ ਖੁਸ਼ਬੂ ਹੋਈ ਪਈ ਸੀ ਚਾਰੇ ਪਾਸੇ। ਤੇ ਸੰਗਤ ਆ ਰਹੀ ਸੀ, ਹਾਲੇ 12 ਵਜੇ ਨਹੀਂ ਸੀਗੇ। ਤੇ ਦੇਖੋ ਸੰਗਤ ਆ ਰਹੀ ਸੀ ਹਾਲੇ ਪੰਡਾਲ 'ਚ, ਕੁਛ ਅੰਦਰ ਬਹਿ ਗਈ ਤੇ ਕੁਛ ਜਿਨ੍ਹਾਂ ਨੂੰ ਦੀਵਾਨ ਦਾ ਪਤਾ ਸੀ ਉੱਧਰ ਆ ਗਏ, ਕਿਉਂਕਿ ਅੱਜ ਨਾ ਇੱਥੇ ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ, ਜਿੱਥੇ ਸ਼ੀਸ਼ਗੰਜ ਸਾਹਿਬ ਗੁਰਦੁਆਰਾ ਨਾ, ਉੱਥੇ ਜਿਹੜੇ ਪਾਠ ਕਰਦੇ ਸੁਆਮੀ ਜੀ ਚੌਪਈ ਸਾਹਿਬ ਦਾ, ਸੋਰੀ, ਆਹ ਕੀ ਕਹਿੰਦੇ ਆਪਣਾ ਚੁਪਹਿਰਾ ਸਾਹਿਬ ਦਾ ਪਾਠ ਕਰਦੇ ਨਾ, ਸਾਰੇ ਸੰਗਤ ਨੂੰ ਨਿਹਾਲ ਕਰਦੇ ਆ ਸੁਣਾ ਕੇ।
ਉਹ ਸੁਆਮੀ ਜੀ ਨੇ ਅੱਜ ਆਉਣਾ ਸੀ ਅਤੇ ਉਹਨਾਂ ਨੇ ਸਾਨੂੰ ਇੱਥੇ ਚੁਪਹਿਰਾ ਸਾਹਿਬ ਦਾ ਪਾਠ ਵਿੱਚ ਹਾਜ਼ਰੀ ਭਰਨੀ ਸੀ ਸਾਡੇ ਨਾਲ। ਅਤੇ ਜੋ ਫਿਰ ਇੱਥੇ ਕੀਰਤਨ ਵਗੈਰਾ ਹੋ ਰਿਹਾ ਸੀਗਾ ਅਤੇ ਕੀਰਤਨ ਬਹੁਤ ਵਧੀਆ, ਤੁਸੀਂ ਵੀ ਸੁਣੋ, ਸਰਵਣ ਕਰੋ, ਬਹੁਤ ਵਧੀਆ ਕੀਰਤਨ ਲੱਗਿਆ, ਜਿਹਦੇ ਨਾਲ ਦਿਲ ਨੂੰ ਛੂਹ ਕੇ ਜਾਂਦਾ ਸੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਮਹੱਤਵ ਰੱਖਦੇ ਹੋਏ ਕੀਰਤਨ ਕਰ ਰਹੇ ਸੀ ਸਾਰੇ ਜਾਣੇ। ਬਹੁਤ ਵਧੀਆ ਕੀਰਤਨ ਸੁਣੋ ਤੁਸੀਂ, ਸਰਵਣ ਕਰੋ। ਬਹੁਤ ਵਧੀਆ ਜੱਥਾ ਆਇਆ ਸੀਗਾ। ਪਤਾ ਨਹੀਂ ਇਹ ਕਿੱਥੋਂ ਆਏ ਸੀਗੇ ਜੱਥੇ, ਲੁਧਿਆਣੇ ਦੇ ਸੀ, ਕਿੱਥੋਂ ਸੀ। ਬੀਬੀਆਂ ਕੀਰਤਨ ਕਰਦੀਆਂ ਪਈਆਂ ਸੀ। ਬਹੁਤ ਮਿੱਠੀ ਆਵਾਜ਼ ਸੀ, ਸੁਰੀਲੀ ਆਵਾਜ਼, ਬਹੁਤ ਵਧੀਆ ਲੱਗਦਾ ਸੀ ਕੀਰਤਨ ਕਰਦੇ। ਤੁਸੀਂ ਸਰਵਣ ਕਰੀ ਜਾਓ ਨਾਲ ਨਾਲ, ਕਿਉਂਕਿ ਮੈਨੂੰ ਇੱਥੇ ਪਤਾ ਨਹੀਂ ਚੱਲ ਰਿਹਾ, ਕਿਉਂਕਿ ਮੈਂ ਰਿਕਾਰਡ ਕਰ ਰਹੀ ਹਾਂ ਅਤੇ ਮੈਨੂੰ ਪਤਾ ਨਹੀਂ ਚੱਲ ਰਿਹਾ ਵੀ ਕਿਹੜੇ ਸ਼ਬਦ ਚੱਲ ਰਹੇ ਆ, ਬਟ ਬਹੁਤ ਮਿੱਠੀ ਆਵਾਜ਼ ਸੀ, ਬਹੁਤ ਆਨੰਦ ਆ ਰਿਹਾ ਸੀਗਾ ਬੈਠ ਕੇ। ਜਿੱਦਾਂ ਨਾ ਦੇਖੋ ਹੁਣ ਪੰਡਾਲ ਹੌਲੀ ਹੌਲੀ ਭਰ ਗਿਆ ਸਾਰਾ ਦੀਵਾਨ, ਸੰਗਤ ਆਈ ਜਾ ਰਹੀ ਸੀ, ਜਾਈ ਜਾ ਰਹੀ ਸੀ ਅਤੇ ਸਾਰੇ ਵੇਟ ਕਰ ਰਹੇ ਸੀਗੇ ਬਾਬਾ ਜੀ ਦਾ, ਸੁਆਮੀ ਜੀ ਨੇ ਆਉਣਾ ਸੀਗਾ। ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਤੋਂ, ਜਿਹੜੇ ਉੱਥੇ ਸ਼੍ਰੀ ਅੰਮ੍ਰਿਤਸਰ ਵਿਖੇ ਨਾ ਕਰਦੇ ਨੇ ਨਾ ਚੁਪਹਿਰਾ ਸਾਹਿਬ ਕਰਵਾਉਂਦੇ ਨੇ ਸਾਰੀਆਂ ਸੰਗਤਾਂ ਨੂੰ, ਉਹਨਾਂ ਨੇ ਆਉਣਾ ਸੀਗਾ। ਅਤੇ ਉਹਨਾਂ ਦੀ ਵੇਟ 'ਚ ਕਰਦੇ ਕਰਦੇ ਅਤੇ ਚੁਪਹਿਰਾ ਸਾਹਿਬ ਵੀ ਲੇਟ ਹੀ ਸ਼ੁਰੂ ਹੋਇਆ ਸੀਗਾ, 12:30, 12:40 'ਤੇ ਸਟਾਰਟ ਕੀਤਾ ਸੀਗਾ। ਅਤੇ ਤਦ ਤੱਕ ਅਸੀਂ ਕੀਰਤਨ ਸਰਵਣ ਕੀਤਾ ਅਤੇ ਮੇਰੇ ਖਿਆਲ 'ਚ ਆ ਚੁੱਕੇ ਨੇ, ਪਹੁੰਚ ਚੁੱਕੇ ਨੇ ਬਾਬਾ ਜੀ, ਬਸ ਆ ਗਏ ਸੀਗੇ, ਯਾਨੀ ਕਿ ਇੱਥੇ ਪਹੁੰਚ ਚੁੱਕੇ ਸੀ, ਬਟ ਹਾਲੇ ਸਟੇਜ 'ਤੇ ਨਹੀਂ ਆਏ ਸੀਗੇ। ਅਤੇ ਕੀਰਤਨ ਜੱਥਾ ਕੀਰਤਨ ਕਰ ਰਿਹਾ ਸੀ, ਬਟ ਕੀਰਤਨ ਦੇ ਵਿੱਚ ਹੀ ਬਹੁਤ ਆਨੰਦ ਆ ਰਿਹਾ ਸੀਗਾ। ਅਤੇ ਬਾਕੀ ਸਾਰੇ ਆਪਣੇ ਲੱਗੇ ਹੋਏ ਸੀਗੇ ਡਿਊਟੀਆਂ 'ਤੇ, ਬੀਬੀਆਂ, ਭੈਣਾਂ, ਮਾਤਾਵਾਂ, ਵੀਰ, ਬਜ਼ੁਰਗ, ਸਾਰੇ ਜਿਹਦੀ ਜਿਹਦੀ ਡਿਊਟੀ ਜਿਹਨੂੰ ਸਾਂਭੀ ਗਈ, ਦਿੱਤੀ ਗਈ ਹੈ, ਸਾਰੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਸੀਗੇ। ਵੀ ਮੂਹਰੇ ਬੀਬੀਆਂ ਦੇ ਜੱਥੇ ਨੇ ਬਹਿਣਾ ਸੀ, ਜਿਹੜੇ ਵੀ ਆਉਣਾ ਸੀ ਨਾਲ ਉਹਨਾਂ ਦੇ ਅੰਮ੍ਰਿਤਸਰ ਤੋਂ, ਅਤੇ ਜਗ੍ਹਾ ਖਾਲੀ ਛੱਡੀ ਹੋਈ ਸੀ। ਬਾਕੀ ਕੀਰਤਨ ਜੱਥੀਏ ਜਿਹੜੇ ਹੁੰਦੇ ਆ ਨਾਲ ਆਉਂਦੇ ਆ, ਉਹਨਾਂ ਦੀ ਅੱਗੇ ਜਗ੍ਹਾ ਛੱਡੀ ਹੋਈ ਸੀਗੀ ਵੀ ਇੱਥੇ ਕਿਸੇ ਨੇ ਨਹੀਂ ਬਹਿਣਾ। ਇਸ ਕਰਕੇ ਸਾਰੇ ਆਪਣੀ ਸੇਵਾ ਨਿਭਾ ਰਹੇ ਸੀ, ਜੋ ਜੋ ਸੇਵਾ ਮਿਲੀ ਹੋਈ ਸੀ ਬੀਬੀਆਂ, ਭੈਣਾਂ, ਬਜ਼ੁਰਗਾਂ, ਵੀਰਾਂ ਨੂੰ, ਬੀਬੀਆਂ, ਭੈਣਾਂ, ਵੀਰਾਂ ਨੂੰ, ਅਤੇ ਉਹ ਸਾਰੇ ਆਪਣੀ ਸੇਵਾ ਨਿਭਾ ਰਹੇ ਸੀਗੇ। ਬਹੁਤ ਵਧੀਆ ਕੰਮ ਕਰਦੇ ਆ ਜੀ। ਸਾਰੇ ਆਪਣੀਆਂ ਵੀਡੀਓ ਬਣਾਉਣ 'ਚ ਲੱਗੇ ਹੋਏ ਸੀ ਵੀ ਬਾਬਾ ਜੀ ਨੇ ਆਉਣਾ, ਹੈ ਨਾ। ਅਤੇ ਕੀਰਤਨ ਬਹੁਤ ਸੋਹਣਾ ਹੋ ਰਿਹਾ ਸੀਗਾ। ਕੀਰਤਨ ਕਰ ਕਰਕੇ, ਕਰ ਕਰਕੇ ਅਸੀਂ ਸੁਣੋ, ਸਰਵਣ ਕਰੋ ਕੀਰਤਨ ਤੁਸੀਂ।
ਬਹੁਤ ਵਧੀਆ ਕੀਰਤਨ ਕਰਦੇ ਪਏ ਨੇ ਬੀਬੀਆਂ। ਧੰਨ ਧੰਨ ਸ਼੍ਰੀ ਗੁਰੂ ਸ਼ਹੀਦੀ ਦੇ ਸਰਤਾਜ, ਵੈਸੇ ਸ਼੍ਰੀ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਦੇ ਕੀਰਤਨ ਕੀਤਾ ਗਿਆ, ਦੀਵਾਨ ਸਜਾਏ ਗਏ। ਅਤੇ ਦੇਖੋ ਸੰਗਤਾਂ ਦਾ ਕਾਫਲਾ, ਬਹੁਤ ਸੰਗਤ ਆਉਂਦੀ ਹੈ। ਪਰਮਾਤਮਾ ਸਭ 'ਤੇ ਮਿਹਰ ਭਰਿਆ ਹੱਥ ਰੱਖਣ ਆਪਣੇ, ਤੁਹਾਡੇ ਬੱਚੇ ਨੇ, ਭੁੱਲਾਂ ਚੁੱਕਾਂ ਮਾਫ ਕਰਦੇ ਰਹੋ। ਕੀਰਤਨ ਦਾ ਆਨੰਦ ਲਓ ਜੀ ਸਾਰੇ ਜਾਣੇ। ਸੋ ਫਾਈਨਲੀ ਫਿਰ ਟਾਈਮ ਹੋ ਚੁੱਕਿਆ ਸੀ ਨਿਤਨੇਮ ਆਪਣਾ ਜਪਜੀ ਸਾਹਿਬ ਪਾਠ ਦਾ, ਚੁਪਹਿਰਾ ਸਾਹਿਬ ਦਾ ਫਸਟ, ਅਤੇ ਸਾਰਿਆਂ ਨੂੰ ਗੁਟਕਾ ਸਾਹਿਬ ਵੰਡੇ ਗਏ ਅਤੇ ਬੀਬੀਆਂ ਭੈਣਾਂ ਨੇ ਆਪਣਾ ਕੀਰਤਨ ਸਮਾਪਤ ਕਰ ਲਿਆ ਸੀ। ਉਹ ਆ ਗਈਆਂ ਸੀਗੀਆਂ ਕੀਰਤਨ ਕਰਕੇ, ਬਸ ਆਪਣੇ 'ਚ ਪਹੁੰਚ ਚੁੱਕੇ ਸੀਗੇ ਸੁਆਮੀ ਜੀ ਦਰਬਾਰ ਸਾਹਿਬ ਤੋਂ ਅਤੇ ਕੀਰਤਨ ਦੀ ਸਮਾਪਤੀ ਕਰ ਦਿੱਤੀ। ਅਤੇ ਬਾਬਾ ਜੀ ਕਹਿੰਦੇ ਜਦ ਤੱਕ ਸਵਰਨ ਕਰੋ ਪਾਠ, ਸਾਨੂੰ ਗੁਟਕਾ ਸਾਹਿਬ ਮਿਲ ਚੁੱਕੇ ਸੀਗੇ। ਅਤੇ ਜਦ ਤੱਕ ਸੁਆਮੀ ਜੀ ਦੀਵਾਨ ਹਾਲ 'ਚ ਨਹੀਂ ਆਏ ਸੀ, ਤਦ ਤੱਕ ਉਹਨਾਂ ਨੇ ਗੁਰਬਾਣੀ ਨਾਲ ਸਾਨੂੰ ਜੋੜਿਆ ਰੱਖਿਆ ਅਤੇ ਗੁਰਬਾਣੀ ਦੇ ਨਾਲ ਅਸੀਂ ਜੁੜੇ ਰਹੇ, ਸਿਮਰਨ ਕਰੇ ਗਏ ਵਾਹਿਗੁਰੂ ਵਾਹਿਗੁਰੂ। ਬਾਕੀ ਇੱਕ ਦੋ ਸ਼ਬਦ ਬੋਲੇ ਉਹਨਾਂ ਨੇ ਅਤੇ ਤਦ ਤੱਕ ਅਸੀਂ ਜੁੜੇ ਰਹੇ। ਸੋ ਫਾਈਨਲੀ ਸੁਆਮੀ ਜੀ ਤਾਂ ਮੇਰੇ ਖਿਆਲ 'ਚ ਆ ਚੁੱਕੇ ਸੀਗੇ ਦੀਵਾਨ ਹਾਲ ਦੇ ਵਿੱਚ ਅਤੇ ਉਹਨਾਂ ਦੇ ਅਕਸਰ ਰੱਖਦੇ ਹੋਏ ਵੇਟ ਕਰ ਰਹੇ ਸੀ ਸਾਰੇ ਜਣੇ, ਕਿਉਂਕਿ ਟਾਈਮ ਬਹੁਤ ਹੋ ਗਿਆ, 12:30 ਤੋਂ ਉੱਪਰ ਟਾਈਮ ਹੋ ਗਿਆ ਸੀ। ਅਤੇ ਆਹ ਮੁੱਖ ਜਿਹੜੇ ਕਹਿ ਦਿੰਦੇ ਇੱਥੋਂ ਦੇ ਮੁੱਖ ਸੇਵਾਦਾਰ ਨੇ, ਉਹ ਪਹੁੰਚ ਚੁੱਕੇ ਸੀ। ਆਹ ਦੇਖੋ ਆ ਗਏ ਜੀ ਸੁਆਮੀ ਜੀ ਅਤੇ ਉਹਨਾਂ ਨੇ ਮੱਥਾ ਟੇਕਿਆ। ਸੋ ਫਾਈਨਲੀ ਸੁਆਮੀ ਜੀ ਪਹੁੰਚੇ ਦੀਵਾਨ ਹਾਲ ਵਿੱਚ, ਮੱਥਾ ਟੇਕਿਆ ਇਹਨਾਂ ਨੇ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਅਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ, ਸਿਮਰਨ ਕਰਦੇ ਹੋਏ ਸਾਰੀ ਸੰਗਤ ਨਾਲ ਮੱਥਾ ਟੇਕ ਕੇ ਅਤੇ ਆਪਣੇ ਪਾਠ ਸਟਾਰਟ ਆਰੰਭ ਕਰਨ ਲੱਗੇ ਸੀ। ਸੁਣੋ ਜੀ ਤੁਸੀਂ ਸਾਰੇ ਜਣੇ ਸਰਵਣ ਕਰੋ। ਪਹਿਲਾਂ ਉਹਨਾਂ ਦਾ ਸਾਰਿਆਂ ਦਾ ਆਤਮ ਸਨਮਾਨ ਕੀਤਾ ਅਤੇ ਪਾਠ ਕਰੀ ਚੱਲੀ ਜਾਂਦੇ, ਸ਼ਬਦ ਬੋਲੀ ਜਾ ਰਹੇ ਸੀ, ਸਾਰੇ ਸਿਮਰਨ ਕਰੀ ਜਾਂਦੇ ਸੀ ਸੰਗਤਾਂ। ਜਦ ਤੱਕ ਬਾਬਾ ਜੀ ਆਪਣੀ ਪਾਠ ਕਰਨ ਦੇ ਵਿੱਚ ਆਉਂਦੇ ਨੇ, ਬੈਠ ਜਾਣਗੇ, ਆਪਣੇ ਆਸਣ ਲਗਾਉਣਗੇ। ਸਰਵਣ ਕਰੋ ਤੁਸੀਂ।
ਅੰਮ੍ਰਿਤ ਨਾਮ ਮਹਾਰਥ ਦੀਨੇ, ਅੰਮ੍ਰਿਤ ਨਾਮ ਮਹਾਰਥ ਦੀਨੇ।
ਬਹੁਤ ਦੂਰੋਂ ਦੂਰੋਂ ਸੰਗਤ ਆਈ ਸੀ ਸਭ ਦੇ ਨਿਹਾਲ ਕਰੇ ਬਾਬਾ, ਦੁੱਖ ਕੱਟੇ ਸਾਰਿਆਂ ਨੂੰ। ਫਿਰ ਸਾਰੀਆਂ ਕਈ ਬੀਬੀਆਂ ਤਾਂ ਅੱਗੇ ਆ ਕੇ ਬਹਿ ਗਈਆਂ, ਫਿਰ ਸਾਨੂੰ ਹੱਥ ਜੋੜ ਜੋੜ ਕੇ ਪਿੱਛੇ ਕਰਦੀ ਸੀ। ਵੀ ਹੁਣ ਬੀਬੀਆਂ ਵੀ ਕਿੱਥੇ ਅੜਦੀਆਂ, ਅਗਲੀਆਂ ਕਹਿੰਦੀ ਅਸੀਂ ਅੱਗੇ ਆ ਕੇ ਬੈਠੇ, ਅਸੀਂ ਕਾਹਤੋਂ ਪਿੱਛੇ ਜਾਈਏ ਹੁਣ। ਅਤੇ ਇਹਨਾਂ ਨੂੰ ਸਾਰੇ ਮੂਹਰੇ ਪੰਡਾਲ ਹੀ ਭਰ ਗਿਆ। ਫਿਰ ਆਪ ਉਠਾ ਉਠਾ ਕੇ ਪਿੱਛੇ ਕਰਦੀ ਸੀ, ਕਿਉਂਕਿ ਜਿਹੜੇ ਅੰਮ੍ਰਿਤਸਰ ਤੋਂ ਨਾਲ ਉਹਨਾਂ ਦਾ ਜੱਥਾ ਆਇਆ ਸੀ ਬੀਬੀਆਂ ਦਾ, ਉਹਨਾਂ ਨੇ ਵੀ ਬੈਠਣਾ ਸੀਗਾ। ਸੋ ਸਿਮਰਨ ਕਰਦੇ ਕਰਦੇ ਜਿੱਥੇ ਜਗ੍ਹਾ ਮਿਲੀ, ਅਸੀਂ ਕਿਹਾ ਬਹਿ ਜਾਓ, ਬਾਬੇ ਦੇ ਦਰ 'ਤੇ ਕਿਹੜਾ ਵੱਡਾ ਅਤੇ ਕਿਹੜਾ ਛੋਟਾ। ਸੋ ਫਾਈਨਲੀ ਪਾਠ ਸਟਾਰਟ ਹੋ ਗਿਆ ਅਤੇ ਜਪਜੀ ਸਾਹਿਬ ਤੋਂ ਪਾਠ ਤੋਂ ਬਾਅਦ ਆਪਣਾ ਸ਼੍ਰੀ ਚੌਪਈ ਸਾਹਿਬ ਦਾ ਜਾਪ ਹੋਣਾ।
ਜਾ ਕੁਝ ਕਰ ਕਰਾ ਕਰਤਾਰਾ। ਜਬ ਕਰਖ ਕਰਤ ਹੋ ਕਬਹੂ। ਜੇਤੇ ਬਦਨ ਸੇ ਸਭ ਧਾਰੈ। ਤੁਮ ਸਭ ਤੇ ਰਹਿਤ ਨਿਰਾਲਮ। ਨਿਰੰਕਾਰ ਨਿਰਬਿਕਾਰ ਨਿਰਲੰਭ। ਤਾ ਕਾ ਮੂੜ ਉਚਾਰਤ ਭੇਦਾ।
ਸਰਵਣ ਕਰੋ ਜੀ ਪਾਠ, ਬਾਬਾ ਜੀ ਪਾਠ ਕਰਾ ਰਹੇ ਨੇ, ਬਹੁਤ ਆਨੰਦ ਆਇਆ ਸਾਨੂੰ।
ਤਾ ਕੋ ਕਰ ਪਾਹਨ ਅਨੁਮਾਨਤ।
ਸੋ ਫਾਈਨਲੀ 10 ਮਿੰਟ ਦੀ ਬ੍ਰੇਕ ਹੋਈ। ਫਿਰ
ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਗੱਜ ਵੱਜ
ਪਾਠ ਤੋਂ ਬਾਅਦ ਨਾ 10 ਮਿੰਟ ਦੀ ਬ੍ਰੇਕ, ਚੌਪਈ ਸਾਹਿਬ ਦੇ ਜਾਪ ਤੋਂ ਬਾਅਦ ਬਾਬਾ ਜੀ ਨੇ ਕਹਿ ਤਾ 10 ਮਿੰਟ ਦੀ ਬ੍ਰੇਕ ਆ ਜੀ। ਸਾਰੀ ਸੰਗਤ ਨੇ ਆਪਣਾ ਅੰਨ ਜਲ ਜੋ ਵੀ ਛਕਣਾ ਹੈ ਨਾ, ਛਕ ਕੇ ਫਿਰ ਆਪਣੀ ਦੀਵਾਨ 'ਚ ਆ ਜਾਣ, ਤਦ ਤੱਕ ਸਿਮਰਨ ਕਰੋ। ਅਤੇ 10 ਮਿੰਟ ਦੀ ਬ੍ਰੇਕ ਤੋਂ ਬਾਅਦ ਫਿਰ ਸੁਖਮਨੀ ਸਾਹਿਬ ਦੇ ਪਾਠ ਸਟਾਰਟ ਹੋਏਗਾ।
ਪਛਾਨੈ। ਜਾ ਕੁਝ ਕਰ ਕਰਾ ਕਰਤਾਰਾ।
ਫਿਰ 10 ਮਿੰਟ ਦੀ ਬ੍ਰੇਕ ਤੋਂ ਬਾਅਦ ਪਾਠ ਸਟਾਰਟ ਹੋ ਗਿਆ ਸੁਖਮਨੀ ਸਾਹਿਬ ਦਾ।
ਜਬ ਕਰਖ ਕਰਤ ਹੋ ਕਬਹੂ। ਜੇਤੇ ਬਦਨ ਸੇ ਸਭ ਧਾਰੈ। ਤੁਮ ਸਭ ਤੇ ਰਹਿਤ ਨਿਰਾਲਮ। ਨਿਰੰਕਾਰ ਨਿਰਬਿਕਾਰ ਨਿਰਲੰਭ। ਤਾ ਕਾ ਮੂੜ ਉਚਾਰਤ ਭੇਦਾ।
ਸੋ ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋ ਚੁੱਕਿਆ ਸੀ।
ਤਾ ਕੋ ਕਰ ਪਾਹਨ ਅਨੁਮਾਨਤ।
ਫਿਰ ਸਾਰੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਅਤੇ ਉਸ ਤੋਂ ਬਾਅਦ ਫਿਰ
ਨਾਨਕ ਲੇ ਗੁਣ ਨਾਮ
ਬਾਬਾ ਜੀ ਦੇ ਆਹ ਦੇਖੋ ਸੁਖਮਨੀ ਸਾਹਿਬ ਦੇ ਪਾਠ, ਫਿਰ ਗੁਟਕਾ ਸਾਹਿਬ ਵਾਪਸ ਲੈ ਲੈਂਦੇ ਨੇ, ਦੇ ਦਿੰਦੇ ਨੇ ਜਦੋਂ ਪਾਠ ਕਰ। ਫਿਰ ਆਨੰਦ ਸਾਹਿਬ ਦਾ ਪਾਠ ਹੋਇਆ, ਬਹੁਤ ਵਧੀਆ ਆਨੰਦ ਆਇਆ। ਬਾਬਾ ਜੀ ਨੇ ਕੀਰਤਨ ਕੀਤੇ। ਫਿਰ ਉਸ ਤੋਂ ਬਾਅਦ ਦੇਹ ਸ਼ਿਵਾ ਬਰਮੋਹੇ ਹੈ ਸ਼ਹੀਦੀ ਵੱਲ ਨੂੰ ਮੁੱਖ ਰੱਖਦੇ ਹੋਏ ਨਾ ਜੋ ਵੀ ਕਥਾਵਾਚਕ ਸੀ, ਸ਼ਬਦ ਵਗੈਰਾ ਸੀ ਨਾ, ਉਹ ਪੜ੍ਹੇ ਉਹਨਾਂ ਨੇ। ਸੋ ਇਹ ਸੀ ਮੇਰਾ ਅੱਜ ਦਾ ਵਲੋਗ ਚੁਪਹਿਰਾ ਸਾਹਿਬ। ਸੋ ਪਲੀਜ਼ ਸਾਰੇ ਜਣੇ ਦਰਸ਼ਨ ਕਰੋ ਜੀ ਅਤੇ ਆਪਣੀ ਜੀਵਨ ਨੂੰ ਨਿਹਾਲ ਕਰੋ ਜੀ। ਸਾਰੇ ਜਣੇ ਨੂੰ ਕਹਿੰਦੀ ਹਾਂ ਵੀ ਗੁਰੂ ਦੇ ਲੜ ਲੱਗੋ, ਪਾਠ ਜ਼ਰੂਰ ਕਰਿਆ ਕਰੋ ਸਾਰੇ ਜਣੇ। ਬਾਬਾ ਜੀ ਨੇ ਇਹੀ ਨਾਲ ਜਾਣਾ, ਹੋਰ ਕੁਛ ਨਹੀਂ ਜਾਣਾ, ਨਾਮ ਜਪਿਆ, ਸਿਮਰਨ ਕੀਤਾ ਹੈ ਨਾ। ਅਤੇ thank you so much ਜੀ, ਤੁਸੀਂ ਸਾਰਿਆਂ ਨੇ ਮੇਰਾ ਵਲੋਗ ਵਾਚ ਕੀਤਾ ਜੀ। ਇੱਦਾਂ ਹੀ ਮੈਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਸਾਰੇ ਜਣੇ ਆਪਣੇ ਮੇਰੇ ਵਲੋਗ ਵਾਚ ਕਰਕੇ। ਜੇ ਨਵੇਂ ਜਾਣੇ ਜਿਹੜੇ ਜਿਹੜੇ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਜਣੇ ਸੋਹਣੇ ਸੋਹਣੇ, ਹਾਈਪ ਜ਼ਰੂਰ ਕਰਿਆ ਕਰੋ।
ਸਪੋਰਟ ਜ਼ਰੂਰ ਕਰਿਆ ਕਰੋ ਸਾਰਿਆਂ ਦੀ ਇੱਕ ਦੂਜੇ ਦੀ। ਪਰਮਾਤਮਾ ਤੁਹਾਨੂੰ ਸਭ ਨੂੰ ਜੀਵਨ ਸਫਲ ਬਣਾਵੇ, ਦੁੱਖ ਸੁੱਖ, ਦੁੱਖ ਆਵੇ ਸੁੱਖ ਦਾ ਆਵੇ। ਪਰਮਾਤਮਾ ਜੀ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ, ਸਭ ਦੇ ਦੁੱਖ ਦੂਰ ਕਰੇ, ਸਾਰੇ ਜਾਣੇ ਨਿਹਾਲ ਹੋਵੋ। ਸੋ ਫਾਈਨਲੀ ਇਹ ਸਾਡਾ ਬਸ ਵਲੋਗ ਦਾ ਕੁਛ ਹਿੱਸਾ ਹੀ ਰਹਿ ਗਿਆ ਸੀ। ਸੋ ਸਾਡਾ ਚੁਪਹਿਰਾ ਸਾਹਿਬ ਪੂਰਾ ਹੋਇਆ, ਅਸੀਂ ਮੱਥਾ ਟੇਕ ਕੇ ਲਾਸਟ 'ਤੇ ਪ੍ਰਸ਼ਾਦ ਲਿਆ ਅਤੇ ਆਪਣੇ ਆਪਣੇ ਘਰ ਨੂੰ ਆ ਗਏ। ਤੇ ਸਾਰੇ ਜਣਿਆਂ ਨੂੰ ਬਹੁਤ ਬਹੁਤ ਮਿਹਰਬਾਨੀ ਮੇਰਾ ਵਲੋਗ ਵਾਚ ਕਰਨ ਲਈ। Thank you so much. ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਰਵਣ ਜੀ, ਤੁਸੀਂ ਪਾਠ ਅਤੇ ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਟ ਧੰਨਵਾਦ ਹੈ ਕਿ ਆਪ ਜੀਆਂ ਨੇ ਆਪਣੇ ਜ਼ਰੂਰੀ ਰੁਝੇਵੇਂ ਛੱਡ ਕੇ ਸਾਰੇ 4 ਘੰਟੇ ਇੱਥੇ ਬੈਠ ਕੇ ਬਾਣੀ ਸਰਵਣ ਕੀਤੀ ਹੈ।
ਧੰਨਵਾਦ ਬਹੁਤ ਬਹੁਤ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ।